ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਛੱਤੀ ਕੁੰਡੇ ਪਾਏ ਆ ਜੀ। ਇਹ ਆਪਣਾ ਡਿਜ਼ਾਈਨ ਥੋੜ੍ਹਾ ਜਿਹਾ ਵੱਡਾ ਹੈ, ਜ਼ਿਆਦਾ ਕੁੰਡਿਆਂ ਤੇ ਪਤਾ ਲੱਗਦਾ। ਤੇ ਆਪਾਂ ਤੁਹਾਨੂੰ ਸਿੱਧੀ ਸਿਲਾਈ 'ਚ ਡਿਜ਼ਾਈਨ ਪਾ ਕੇ ਦੱਸ ਕੇ ਉਲਟੀ ਸਿਲਾਈ ਇਹਦੀ ਸਿੰਪਲ ਬਣੂਗੀ। ਚਲੋ ਜਿਵੇਂ ਬਣੂਗੀ ਆਪਾਂ ਦੱਸ ਦਾਂਗੇ। ਤੇ ਆਪਾਂ ਫਿਰ ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ ਬਣਾਵਾਂਗੇ, ਕੁੰਡੇ ਜ਼ਿਆਦੇ ਨਹੀਂ ਤਾਂ ਵੀਡੀਓ ਲੰਬੀ ਹੋ ਜੂਗੀ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਜੈਕਟ, ਸਵੈਟਰ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ, ਹਰ ਕੋਈ ਬਣਾ ਸਕਦਾ, ਹਰੇਕ ਰੰਗ ਤੇ ਤੁਸੀਂ ਬਣਾ ਸਕਦੇ ਹੋ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਆਪਾਂ ਨਾ ਦੋ ਸਲਾਈਆਂ ਉਲਟੇ ਸਿੱਧੀ ਇਸ ਤਰ੍ਹਾਂ ਕਰਕੇ ਬਣਾ ਕੇ ਤੇ ਇੱਕ ਸਿਲਾਈ ਆਪਾਂ ਸਿੱਧੀ ਬਣਾ ਲਈ ਸੀਗੀ। ਇਹ ਆਪਾਂ ਨੂੰ ਆਹ ਵਾਲੀ ਸਿਲਾਈ ਜ਼ਰੂਰੀ ਹੈ ਬਣਾਉਣੀ ਜੀ, ਸਿੱਧੀ ਬਾਰਡਰ ਬਣਾ ਕੇ ਉਲਟੀ ਸਾਈਡ ਤੋਂ ਇਹ ਸਿਲਾਈ ਉਲਟੀ ਬਣਾ ਲੈਣੀ, ਇੱਧਰੋਂ ਆਪਣੀ ਸਿੱਧੀ ਹੋ ਜੂਗੀ। ਤੇ ਲਓ ਜੀ, ਇੱਕ ਕੁੰਡਾ ਆਪਾਂ ਤਾਰਿਆ, ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ। ਧਾਗਾ ਆਪਾਂ ਆਪਣੇ ਵੱਲ ਰੱਖਾਂਗੇ ਤੇ ਆਪਾਂ ਚਾਰ ਕੁੰਡੇ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਧਾਗਾ ਆਪਣੇ ਵੱਲ ਕਰਾਂਗੇ, ਦੋਵਾਂ ਦਾ ਇੱਕ ਕਰਾਂਗੇ ਜੀ। ਹੁਣ ਆਪਾਂ ਬਣਾਵਾਂਗੇ ਜੀ ਇੱਥੇ ਚਾਰ ਕੁੰਡੇ। ਚਾਰ ਕੁੰਡੇ ਜਿਹੜੇ ਦੇਖੋ ਜੀ ਆਪਾਂ ਇਸ ਤਰ੍ਹਾਂ ਕਰਕੇ ਦੋ ਕੁੰਡੇ ਆ ਜਿਹੜੇ ਆਪਾਂ ਐਂ ਕਰਕੇ ਬਣਾਵਾਂਗੇ ਇੱਕ ਦੂਜੇ ਦੇ ਉੱਪਰੋਂ ਦੀ ਲੱਦ ਕੇ। ਤੇ ਜਿਹੜਾ ਆਪਾਂ ਆਹ ਕੁੰਡਾ ਕੀਤਾ ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਹੁਣ ਆਪਾਂ ਇਸ ਤਰ੍ਹਾਂ ਕਰਾਂਗੇ ਜੀ, ਕੁੰਡਾ ਇਹਨੂੰ ਇੱਧਰ ਦੀ ਇੱਧਰ ਲੈ ਕੇ ਆਵਾਂਗੇ ਤੇ ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ, ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ।
ਇਹ ਦੇਖੋ ਜੀ, ਆਪਣਾ ਆਹ ਇੱਕ ਦੋ ਕੁੰਡੇ ਛੱਡ ਕੇ ਦੋ, ਚਾਰ, ਛੇ, ਅੱਠ, ਦਸ, ਦਸ ਕੁੰਡੇ ਹੋ ਗਏ ਜੀ ਆਪਣੇ ਅਤੇ ਗਿਆਰਾਂ। ਅਤੇ ਇਹਨਾਂ ਦਾ ਜਦੋਂ ਆਪਾਂ ਡਿਜ਼ਾਇਨ ਬਣਾਵਾਂਗੇ ਨਾ ਗਿਣਤੀ, ਫਿਰ ਹਿਸਾਬ ਆਊਗਾ ਜੀ। ਹੁਣ ਆਪਾਂ ਚਾਰ ਕੁੰਡੇ ਸਿੱਧੇ ਬਣਾਵਾਂਗੇ ਜੀ, ਦੋ, ਤਿੰਨ ਅਤੇ ਚਾਰ। ਚਾਰ ਕੁੰਡੇ ਆਪਾਂ ਸਿੱਧੇ ਬਣਾ ਲਏ। ਇੱਥੇ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਆਹ ਧਾਗਾ ਆਪਾਂ ਪਿੱਛੇ ਹੀ ਰੱਖਾਂਗੇ ਜੀ, ਧਾਗਾ ਪਿੱਛੇ ਰੱਖਾਂਗੇ ਅਤੇ ਆਪਾਂ ਇਹ ਵਾਲਾ ਕੁੰਡਾ ਉਲਟਾ ਬਣਾਵਾਂਗੇ। ਆਪਾਂ ਕੁੰਡਾ ਇੱਥੇ ਘਟਾਇਆ ਜਿਹੜਾ ਆਹ ਵਾਲਾ, ਇਹ ਆਪਣਾ ਕੁੰਡਾ ਇੱਥੇ ਵੱਧ ਗਿਆ ਜੀ। ਹੁਣ ਆਪਾਂ ਧਾਗਾ ਆਪਣੇ ਵੱਲ ਹੀ ਰੱਖਾਂਗੇ ਅਤੇ ਚਾਰ ਕੁੰਡੇ ਬਣਾਵਾਂਗੇ ਜੀ ਸਿੱਧੇ, ਇੱਕ, ਦੋ, ਤਿੰਨ ਅਤੇ ਚਾਰ। ਚਾਰ ਕੁੰਡੇ ਆਪਾਂ ਬਣਾ ਲਏ ਸਿੱਧੇ। ਹੁਣ ਆਪਾਂ ਇੱਥੇ ਫੇਰ ਦੋ ਚਾਰ ਕੁੰਡੇ ਆ ਜਿਹੜੇ, ਇਹਨਾਂ ਨੂੰ ਇਸ ਤਰ੍ਹਾਂ ਬਣਾਵਾਂਗੇ, ਦੋ ਕੁੰਡੇ, ਚਾਰ ਕੁੰਡੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਣਾਵਾਂਗੇ ਇੱਕ ਦੂਜੇ ਦੇ ਉੱਪਰੋਂ ਦੀ ਉਲਟਾ ਕੇ। ਇੱਧਰੋਂ ਆਪਾਂ ਇਸ ਤਰ੍ਹਾਂ ਕਰਕੇ ਉਲਟਾ ਲਏ ਅਤੇ ਇਹਨਾਂ ਨੂੰ ਆਪਾਂ ਦੋ ਕੁੰਡੇ ਉਲਟੇ ਬਣਾ ਲਏ, ਦੋ ਕੁੰਡੇ, ਇੱਕ ਕੁੰਡਾ ਆਪਾਂ ਫਿਰ ਸਿੱਧਾ ਬਣਾ ਲਿਆ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ, ਧਾਗਾ ਪਿੱਛੇ ਕਰਾਂਗੇ, ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਅਤੇ ਹੁਣ ਆਪਾਂ ਧਾਗਾ ਆਪਣੇ ਵੱਲ ਹੀ ਰੱਖਾਂਗੇ ਅਤੇ ਇੱਥੇ ਆਪਣੇ ਕੋਲੇ ਇੱਕ ਕੁੰਡਾ ਵੱਧ ਹੈ ਜੀ, ਇਹਨੂੰ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਛੱਤੀ ਸੀਗੇ ਆਪਣੇ ਕੋਲੇ ਕੁੰਡੇ ਇਹ ਅਤੇ ਆਪਾਂ ਪੈਂਤੀ ਕੁੰਡੇ ਹੋ ਗਏ। ਉਲਟੀ ਸਿਲਾਈ ਆਪਣੀ ਪੂਰੀ ਉਲਟੀ ਬਣੂਗੀ, ਆਪਾਂ ਬਣਾ ਕੇ ਮਿਲਦੇ ਹਾਂ ਜੀ। ਅਤੇ ਲਓ ਜੀ, ਆਪਾਂ ਫਿਰ ਆ ਗਏ ਸਿੱਧੇ ਪਾਸੇ। ਹੁਣ ਆਪਾਂ ਇੱਕ ਕੁੰਡਾ ਤਾਰਾਂਗੇ। ਹੁਣ ਇੱਥੇ ਆਪਣੇ ਕੋਲੇ ਇੱਕ ਕੁੰਡਾ ਜਿਹੜਾ ਆਪਾਂ ਪਹਿਲਾਂ ਬਣਾਇਆ ਸੀ ਉਹ ਵੀ, ਅਤੇ ਜਿਹੜਾ ਆਪਾਂ ਵਧਾਇਆ ਸੀ ਆਪਾਂ ਇਹ ਵੀ ਉਲਟਾ ਬਣਾ ਲਵਾਂਗੇ। ਧਾਗਾ ਆਪਣੇ ਵੱਲ ਰੱਖਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ, ਦੋ, ਤਿੰਨ। ਧਾਗਾ ਆਪਣੇ ਵੱਲ ਕਰਾਂਗੇ, ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ। ਜਿਹੜੇ ਆ ਕੁੰਡੇ ਹੈਗੇ ਇਹਨਾਂ ਨੂੰ ਆਪਾਂ ਹੁਣ ਹੁਣ ਆਪਾਂ ਆਹ ਕੁੰਡਾ ਇਸ ਤਰ੍ਹਾਂ ਥੱਲਿਓਂ ਦੀ ਲੈ ਕੇ ਜਾਵਾਂਗੇ।
ਇਹਨੂੰ ਆਪਾਂ ਸਿੱਧਾ ਬਣਾ ਲਵਾਂਗੇ। ਆਹ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਉਲਟਾ ਕੇ ਕੁੰਡੇ। ਹੁਣ ਆਪਾਂ ਇਹਨਾਂ ਨੂੰ ਸਿੱਧੇ ਬਣਾ ਲੈਣਾ ਹੈ। ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਤਿੰਨ ਕੁੰਡੇ ਬਣਾਵਾਂਗੇ ਜੀ ਆਪਾਂ ਸਿੱਧੇ। ਧਾਗਾ ਆਪਾਂ ਪਿੱਛੇ ਰੱਖਾਂਗੇ ਅਤੇ ਆਪਾਂ ਆਹ ਵਾਲੇ ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਆਪਣੇ ਵੱਲ ਹੀ ਰੱਖਾਂਗੇ, ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ, ਕਿਉਂਕਿ ਜਿਹੜਾ ਆਪਾਂ ਕੁੰਡਾ ਘਟਾਉਂਦੇ ਆ ਉਹ ਆਪਣਾ ਇੱਥੇ ਇਸ ਤਰ੍ਹਾਂ ਵਧੀ ਜਾਊਗਾ ਜੀ। ਹੁਣ ਆਪਾਂ ਫਿਰ ਤੋਂ ਆਹ ਕੁੰਡੇ ਇਸ ਤਰ੍ਹਾਂ ਉਲਟਾਵਾਂਗੇ। ਲਓ ਜੀ, ਆਪਾਂ ਲਾਸਟ 'ਤੇ ਆ ਗਏ। ਇੱਥੇ ਵੀ ਆਪਾਂ ਧਾਗੇ ਪਿੱਛੇ ਰੱਖਾਂਗੇ ਧਾਗਾ, ਦੋ ਕੁੰਡੇ ਉਲਟੇ ਬਣਾ ਲਵਾਂਗੇ ਅਤੇ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਅਤੇ ਲਓ ਜੀ, ਆਪਾਂ ਸਿੱਧੀ ਸਾਈਡ ਆ ਗਏ ਫਿਰ ਤੋਂ। ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਦੋ ਕੁੰਡੇ ਹੁਣ ਆਪਾਂ ਧਾਗਾ ਆਪਣੇ ਵੱਲ ਰੱਖਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਥੇ ਆਪਾਂ ਇੱਕ ਕੁੰਡਾ ਬਣਾ ਦੇਵਾਂਗੇ। ਹੁਣ ਜਿਹੜੇ ਕੁੰਡੇ ਆਪਣੇ ਹੈਗੇ ਇਹਨਾਂ ਨੂੰ ਆਪਾਂ ਪਹਿਲਾਂ ਜਿਵੇਂ ਉਲਟਾਇਆ ਸੀ ਉਸ ਤਰ੍ਹਾਂ ਉਲਟਾਵਾਂਗੇ। ਦੋ ਕੁੰਡੇ, ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਇੱਧਰੋਂ ਜਿਹੜਾ ਕੁੰਡਾ ਲਵਾਂਗੇ ਇਹਨੂੰ ਵੀ ਆਪਾਂ ਉਲਟਾ ਬਣਾ ਲਾਂਗੇ। ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਧਾਗਾ ਪਿੱਛੇ ਹੀ ਰਹਿਣ ਦੇਵਾਂਗੇ ਆਪਾਂ। ਇਸ ਤਰ੍ਹਾਂ ਆਪਾਂ ਵਲ ਪਾ ਕੇ ਵਧਾਉਂਦੇ ਹਾਂ, ਆਪਾਂ ਇਸ ਤਰ੍ਹਾਂ ਹੀ ਵਧਾ ਲੈਂਦੇ ਹਾਂ ਜੀ। ਆਹ ਹੋਲ ਜਾਂ ਜ਼ਿਆਦਾ ਵੱਡਾ ਨਹੀਂ ਹੁੰਦਾ। ਅਤੇ ਵਿੱਚ ਵਾਲੇ ਕੁੰਡੇ ਸਿਰ ਸਾਰੇ ਜਿਹੜੇ ਆਪਾਂ ਉਲਟੇ ਬਣਾ ਲੈਂਦੇ ਹਾਂ ਜਿੰਨੇ ਵੀ ਹੈਗੇ ਆਪਣੇ ਕੋਲੇ। ਫਿਰ ਧਾਗਾ ਆਪਣੇ ਵੱਲ ਰੱਖਾਂਗੇ ਅਤੇ ਦੋ ਕੁੰਡੇ ਸਿੱਧੇ ਬਣਾ ਲਾਂਗੇ।
ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਆਹਾ ਦੋਵਾਂ ਦਾ ਇੱਕ ਕਰਾਂਗੇ ਜੀ। ਤੇ ਲਓ ਜੀ, ਆਪਾਂ ਨਾ ਦੇਖੋ ਇੰਨਾ ਬਣਾ ਲਿਆ ਇਹ ਡਿਜ਼ਾਈਨ ਤੇ ਆਪਣੇ ਕੋਲੇ ਇੱਕ ਇੱਕ ਕੁੰਡਾ ਹੀ ਰਹਿ ਗਿਆ। ਆਹ ਦੋਵਾਂ ਦਾ ਇੱਕ ਕਰਨ ਵਾਲਾ ਇੱਕ ਕੁੰਡਾ ਹੀ ਰਹਿ ਗਿਆ ਹੁਣ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਨੂੰ ਕਿਵੇਂ ਕਰਨਾ। ਆਪਾਂ ਤੇ ਕੁੰਡਾ ਵਧਾਉਣਾ ਵੀ ਆ ਤੇ ਇਹਨੂੰ ਆਪਾਂ ਘਟਾਉਣਾ ਵੀ ਆ। ਆਪਾਂ ਕੁੰਡੇ ਬਣਾ ਲਏ ਸੀਗੇ ਤੇ ਧਾਗਾ ਆਪਣਾ ਹੁਣ ਪਿੱਛੇ ਰਹੂਗਾ ਜੀ। ਪਹਿਲਾਂ ਆਪਾਂ ਅੱਗੇ ਰੱਖਦੇ ਸੀ, ਹੁਣ ਆਪਣਾ ਧਾਗਾ ਇਹ ਪਿੱਛੇ ਰਹੂਗਾ ਤੇ ਦੋ ਕੁੰਡਿਆਂ ਦਾ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਬਣਾ ਦਾਂਗੇ। ਆਪਣਾ ਕੁੰਡਾ ਵੱਧ ਵੀ ਗਿਆ ਤੇ ਘੱਟ ਵੀ ਗਿਆ। ਤੇ ਆਹ ਕੁੰਡੇ ਆਪਾਂ ਉਸੇ ਤਰ੍ਹਾਂ ਹੀ ਕਰਨੇ ਆ। ਆਪਾਂ ਥੋੜ੍ਹਾ ਜਿਹਾ ਕੱਟ ਕੇ ਕਰਦੇ ਹਾਂ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜੂਗੀ ਜੀ। ਲਓ ਜੀ, ਇੱਥੇ ਆਪਾਂ ਹੁਣ ਦੋ ਕੁੰਡੇ ਪਹਿਲਾਂ ਇਸ ਤਰ੍ਹਾਂ ਬਣਾ ਲਵਾਂਗੇ, ਦੋਵਾਂ ਦਾ ਇੱਕ ਕਰ ਲਵਾਂਗੇ। ਤੇ ਹੁਣ ਆਪਾਂ ਧਾਗਾ ਪਿੱਛੇ ਕਰਾਂਗੇ ਤੇ ਆਹ ਕੁੰਡੇ ਸਾਰੇ ਉਲਟੇ ਬਣਾ ਲਵਾਂਗੇ। ਤੇ ਆਪਾਂ ਅੱਗੇ ਵੀ ਇਸੇ ਤਰ੍ਹਾਂ ਹੀ ਬਣਾਉਣਾ। ਆਹ ਦੋ ਕੁੰਡਿਆਂ ਦਾ ਇੱਕ ਕਰਾਂਗੇ ਇਸ ਤਰ੍ਹਾਂ ਸਾਰੇ ਆਪਾਂ ਵੀਡੀਓ ਆਹ ਸਿਲਾਈ ਬਣਾ ਕੇ ਫਿਰ ਮਿਲਦੇ। ਤੇ ਲਓ ਜੀ, ਆਪਾਂ ਆਹ ਦੇਖੋ ਜੀ ਸਾਰੇ ਕੁੰਡੇ ਘਟਾ ਲਏ। ਹੁਣ ਆਪਾਂ ਇੱਕ ਵਾਰੀ ਹੋਰ ਇਹ ਸੇਮ ਇੱਥੋਂ ਚੱਲੂਗਾ ਉਸੇ ਤਰ੍ਹਾਂ, ਤੇ ਆਪਾਂ ਇੱਕ ਵਾਰੀ ਤੁਹਾਨੂੰ ਦੱਸ ਦਿੰਨੇ ਹਾਂ ਹੋਰ ਥੋੜ੍ਹਾ ਜਿਹਾ। ਤੇ ਇੱਕ ਕੁੰਡਾ ਆਪਾਂ ਤਾਰ ਲਿਆ, ਇੱਕ ਆਪਾਂ ਉਲਟਾ ਬਣਾਇਆ। ਧਾਗਾ ਆਪਣੇ ਵੱਲ ਹੀ ਰੱਖਾਂਗੇ, ਚਾਰ ਕੁੰਡੇ ਬਣਾਵਾਂਗੇ ਜੀ ਸਿੱਧੇ, ਇੱਕ, ਦੋ, ਤਿੰਨ ਤੇ ਚਾਰ। ਤੇ ਆਹ ਦੇਖੋ ਜੀ ਆਪਣੇ ਦੋ ਕੁੰਡੇ ਆ, ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਇਹ ਜਿਹੜੇ ਦੋਵਾਂ ਦਾ ਇੱਕ ਹੋਣਾ, ਇਹ ਆਪਣੇ ਇਹਨਾਂ ਚਾਰ ਕੁੰਡਿਆਂ ਦੇ ਨਾਲ ਨਾਲ ਹੀ ਹੁੰਦਾ ਆਊਗਾ। ਅਸੀਂ ਇੰਨਾ ਧਿਆਨ ਰੱਖਣਾ। ਦੇਖੋ ਜੀ, ਆਹ ਵਾਲੀ ਲਾਈਨ ਆ ਜਿਹੜੀ, ਇਹ ਇਹਨਾਂ ਦੇ ਨਾਲ ਨਾਲ ਹੀ ਚੱਲੂਗੀ ਦੋਨਾਂ ਸਾਈਡ ਤੋਂ, ਇੱਧਰੋਂ ਵੀ ਤੇ ਇੱਧਰੋਂ ਵੀ। ਧਾਗਾ ਪਿੱਛੇ ਕਰਾਂਗੇ। ਆਹ ਚਾਰ ਕੁੰਡੇ ਆ ਜਿਹੜੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਦਲ ਕੇ ਬਣਾਉਣਾ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਧਾਗਾ ਪਿੱਛੇ ਕਰਕੇ ਚਾਰ ਕੁੰਡੇ ਸਿੱਧੇ ਬਣਾਵਾਂਗੇ। ਹੁਣ ਆਪਣੇ ਜਿਹੜੇ ਆਹ ਕੁੰਡੇ ਬਣ ਗਏ, ਇਹਨਾਂ 'ਤੇ ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਦੋ, ਤਿੰਨ ਤੇ ਚਾਰ। ਚਾਰ ਕੁੰਡੇ ਆਪਣੇ ਇੱਧਰ ਰਹਿ ਗਏ। ਆਹ ਧਾਗਾ ਇੱਕ ਕੁੰਡਾ ਜਿਹੜਾ ਧਾਗਾ ਪਿੱਛੇ ਰੱਖਾਂਗੇ, ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਧਾਗਾ ਆਪਣੇ ਵੱਲ ਹੀ ਰੱਖਾਂਗੇ, ਚਾਰ ਕੁੰਡੇ ਸਿੱਧੇ ਬਣਾ ਲਵਾਂਗੇ।
ਉਹੀ ਜਿਵੇਂ ਆਪਾਂ ਪਹਿਲਾਂ ਸਟਾਰਟ ਕੀਤਾ ਡਿਜ਼ਾਈਨ, ਉਸੇ ਤਰ੍ਹਾਂ ਹੀ ਉੱਪਰ ਸਟਾਰਟ ਹੋਊਗਾ ਜੀ। ਇੱਥੇ ਲਓ ਜੀ, ਫਿਰ ਆਪਾਂ ਦੋਵਾਂ ਦਾ ਇੱਕ ਕਰਾਂਗੇ ਤੇ ਅੱਗੇ ਫਿਰ ਆਪਾਂ ਸਾਰੇ ਕੁੰਡੇ ਇਸੇ ਤਰ੍ਹਾਂ ਹੀ ਬਣਾਉਣੇ ਆ। ਤੇ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ। ਦੇਖੋ ਜੀ, ਇਸ ਤਰ੍ਹਾਂ ਬਣਦੇ ਆ ਇਹ ਡਿਜ਼ਾਈਨ। ਤੇ ਇੰਨੇ ਡਿਜ਼ਾਈਨ ਵਾਸਤੇ ਆਪਾਂ ਨੂੰ ਬਾਰਾਂ ਬਾਰਾਂ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਇਹ ਤੇ ਇੱਕ ਕੁੰਡਾ ਵਾਧੂ ਹੈ ਜੀ। ਇਹ ਬਾਰਾਂ ਬਾਰਾਂ ਕੁੰਡਿਆਂ ਦੇ ਹਿਸਾਬ ਨਾਲ ਇਹ ਕੁੰਡੇ, ਜਿਵੇਂ ਲਓ ਜੀ, ਇੱਥੋਂ ਲੈ ਕੇ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਦੋ, ਚਾਰ, ਛੇ, ਅੱਠ, ਦਸ, ਬਾਰਾਂ ਤੇ ਇੱਕ ਕੁੰਡਾ, ਇਸ ਤਰ੍ਹਾਂ ਇਸ ਤਰ੍ਹਾਂ ਇਹਦੇ ਕੁੰਡੇ ਪੈਂਦੇ ਆ ਜੀ। ਕੁੰਡੇ ਤੁਸੀਂ ਜੇ ਆਪਾਂ ਡਿਜ਼ਾਈਨ 'ਚ ਜਦੋਂ ਗਿਣ ਲਵਾਂਗੇ, ਆਪਾਂ ਨੂੰ ਪਤਾ ਲੱਗ ਜੂਗਾ ਜੀ ਇਸ ਤਰ੍ਹਾਂ ਇਹਦੇ ਕੁੰਡੇ ਪੈਂਦੇ ਆ ਤੇ ਡਿਜ਼ਾਈਨ ਇਸ ਤਰ੍ਹਾਂ ਬਣਦਾ ਜੀ। ਇਹ ਤੁਸੀਂ ਹੁਣ ਦੱਸ ਦਿਓ ਕਮੈਂਟ ਕਰਕੇ ਕਿ ਤੁਹਾਨੂੰ ਡਿਜ਼ਾਈਨ ਕਿਵੇਂ ਲੱਗਿਆ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਕਰ ਲਿਓ ਜੀ ਸਬਸਕਰਾਇਬ ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਦੇਖੋ ਜੀ, ਡਿਜ਼ਾਈਨ ਬਹੁਤ ਸੋਹਣਾ ਜੀ, ਕੁਛ ਵੀ ਬਣਾਓ, ਕੋਟੀ, ਸਵੈਟਰ, ਜੈਕਟ, ਤੇ ਬਹੁਤ ਸੋਹਣਾ ਬਣ ਕੇ ਆਊਗਾ ਜੀ ਤੇ ਬਹੁਤ ਜਲਦੀ ਬਣਦਾ ਹੈ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਚਾਨਣ ਜਿਹਾ ਥੋੜ੍ਹਾ ਜ਼ਿਆਦਾ ਪੈਂਦਾ ਏ।